ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਉੱਤੇ। ਅੱਜ ਮੈਂ ਤੁਹਾਡੇ ਲਈ ਵੈਜੀਟੇਬਲ ਖਿਚੜੀ ਦੀ ਰੈਸਪੀ ਲੈ ਕੇ ਆਈ ਹਾਂ। ਇਹ ਖਾਣ ਦੇ ਵਿੱਚ ਬਹੁਤ ਹੀ ਹੈਲਦੀ ਹੁੰਦੀ ਹੈ ਅਤੇ ਜੇਕਰ ਕੋਈ weight loss ਕਰਨਾ ਚਾਹੁੰਦਾ ਹੈ ਤਾਂ ਉਹਦੇ ਵਿੱਚ ਵੀ ਇਹ ਬਹੁਤ ਹੈਲਪਫੁੱਲ ਹੈ ਖਿਚੜੀ। ਇਹਨੂੰ ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ, ਇਹ ਬਹੁਤ ਹੀ ਵਧੀਆ ਬਣਦੀ ਹੈ। ਅਤੇ ਚਲੋ ਰੈਸਪੀ ਨੂੰ ਦੇਖਣ ਦੇ ਲਈ ਮੇਰੇ ਨਾਲ ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਪਾਂ ਨੇ ਅੱਧੀ ਕੌਲੀ ਆ ਜਿਹੜੀ ਚੌਲਾਂ ਦੀ ਲਈ ਹੈ, ਇਹ ਟੋਟੇ ਵਾਲੇ ਬਰੀਕ ਚੌਲ ਨੇ, ਅਤੇ ਅੱਧੀ ਕੌਲੀ ਹੀ ਮੈਂ ਮੂੰਗੀ ਦੀ ਧੋਵੀਂ ਦਾਲ ਦੀ ਲਈ ਆ। ਦੋਨੇ ਕੁੱਲ ਮਿਲਾ ਕੇ ਆਪਾਂ ਨੇ ਜਿਹੜੀ ਇਹਦੀ ਮਾਤਰਾ ਇਹ ਇੱਕ ਕੌਲੀ ਆ। ਅਤੇ ਹੁਣ ਆਪਾਂ ਨੇ ਇੱਕ ਬਾਊਲ ਦੇ ਵਿੱਚ ਇਹਨੂੰ ਪਾ ਲੈਣਾ ਅਤੇ ਨਾਲ ਹੀ ਆਪਾਂ ਨੇ ਚੰਗੀ ਤਰ੍ਹਾਂ ਇਹਨੂੰ 4-5 ਪਾਣੀਆਂ 'ਚ ਧੋ ਕੇ ਵਾਸ਼ ਕਰ ਲੈਣਾ। ਅਤੇ ਇੱਕ ਪਾਸੇ ਮੈਂ ਇੱਕ ਗਾਜਰ ਲਈ ਸੀ ਅਤੇ 8-7 ਫਲੀਆਂ ਸੀਗੀਆਂ ਬੀਨਸ ਦੀਆਂ ਲਈਆਂ ਨੇ, ਅਤੇ ਇੱਕ ਆਪਾਂ ਨੇ ਸ਼ਿਮਲਾ ਮਿਰਚ ਕੱਟ ਕੇ ਲਈ ਸੀ ਅਤੇ ਉਹਨੂੰ ਆਪਾਂ ਧੋ ਕੇ ਸਾਈਡ ਦੇ ਉੱਤੇ ਰੱਖ ਲਿਆ ਏ। ਅਤੇ ਹੁਣ ਆਪਾਂ ਇੱਕ ਪੈਨ ਦੇ ਵਿੱਚ ਆ ਜਿਹੜਾ ਸਰ੍ਹੋਂ ਦਾ ਤੇਲ ਲਵਾਂਗੇ। ਤੇਲ ਤੁਸੀਂ ਕੋਈ ਵੀ ਇਸਤੇਮਾਲ ਕਰ ਸਕਦੇ ਹੋ। ਅਤੇ ਹੁਣ ਆਪਾਂ ਇਹਦੇ ਵਿੱਚ ਇੱਕ ਜਿਹੜਾ ਇਹ ਤੇਜ ਪੱਤਾ ਪਾਵਾਂਗੇ, ਛੋਟਾ ਜਿਹਾ ਟੁਕੜਾ ਆਪਾਂ ਨੇ ਦਾਲਚੀਨੀ ਦਾ ਲੈ ਲੈਣਾ, ਅਤੇ ਨਾਲ ਹੀ ਆਪਾਂ ਅੱਧਾ ਚਮਚਾ ਇਹਦੇ ਵਿੱਚ ਜੀਰੇ ਦਾ ਵੀ ਐਡ ਕਰਾਂਗੇ। ਹਲਕਾ ਬਰਾਊਨ ਹੋਣ ਤੱਕ ਆਪਾਂ ਨੇ ਇਹਨੂੰ ਭੁੰਨਣਾ ਹੈ। ਅਤੇ ਬਾਅਦ ਵਿੱਚ ਆਪਾਂ ਨੇ ਇੱਕ ਗੱਠੀ ਹੈ ਜਿਹੜੀ ਲਸਣ ਦੀ ਛਿੱਲ ਕੇ ਲੈ ਲਈ ਸੀਗੀ। ਲਸਣ ਨੂੰ ਵੀ ਆਪਾਂ ਹਲਕਾ ਬਰਾਊਨ ਹੋਣ ਤੱਕ ਭੁੰਨਾਂਗੇ। ਜਦੋਂ ਇਹ ਬਰਾਊਨ ਰੰਗ ਇਹਦਾ ਹਲਕਾ ਜਿਹਾ ਬਰਾਊਨ ਹੋਣ ਲੱਗ ਜਾਵੇ, ਉਦੋਂ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰ ਦੇਣੇ ਨੇ। ਮੈਂ 1.5 ਪਿਆਜ਼ ਸੀਗਾ ਜਿਹੜਾ ਇਹ ਆਪਾਂ ਨੇ ਕੱਟ ਕਰਕੇ ਬਰੀਕ ਰੱਖਿਆ ਹੋਇਆ ਸੀ। ਅਤੇ ਹੁਣ ਆਪਾਂ ਨੇ ਇਹਨੂੰ ਵੀ ਚੰਗੀ ਤਰ੍ਹਾਂ ਹਿਲਾਵਾਂਗੇ। ਆਪਾਂ ਨੇ ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨਾ, ਹਲਕਾ ਗੋਲਡਨ ਬਰਾਊਨ ਹੋਣ ਤੱਕ ਆਪਾਂ ਨੇ ਇਹਨੂੰ ਭੁੰਨ ਲੈਣਾ। ਅਤੇ ਨਾਲ ਹੀ ਇਹਦੇ ਵਿੱਚ ਮੈਂ ਅੱਧਾ ਕੁ ਟਮਾਟਰ ਪਿਆ ਸੀ ਉਹ ਪਾਇਆ, ਅਤੇ 1 ਇੰਚ ਦਾ ਟੁਕੜਾ ਮੈਂ ਕੱਟ ਕੇ ਰੱਖਿਆ ਹੋਇਆ ਸੀਗਾ ਅਦਰਕ ਦਾ, ਅਤੇ ਨਾਲ ਹੀ ਆਪਾਂ ਨੇ ਕੁੱਟੀ ਹੋਈ ਲਾਲ ਮਿਰਚ ਲੈ ਲਈ ਸੀਗੀ ਉਹ ਪਾਤੀ ਆ। ਅੱਧਾ ਚਮਚਾ ਆਪਾਂ ਹਲਦੀ ਦਾ ਪਾਇਆ, ਅੱਧਾ ਚਮਚਾ ਹੀ ਆਪਾਂ ਨੂਣ ਦਾ ਲਵਾਂਗੇ। ਅਤੇ ਵੀਡੀਓ ਬਣਾਉਂਦੇ ਸਮੇਂ ਮੇਰੇ ਜਿਹੜੇ ਕੈਮਰੇ ਦੀ ਬੈਟਰੀ ਸੀਗੀ ਉਹ ਲੋਅ ਹੋ ਗਈ ਸੀ, ਇਸ ਕਰਕੇ ਫਲੈਸ਼ ਆ ਜਿਹੜੀ ਉਹ ਬੰਦ ਹੋ ਗਈ ਸੀ। ਅਤੇ ਨਾਲ ਹੀ ਅੱਧਾ ਚਮਚਾ ਆਪਾਂ ਨੇ ਧਨੀਆ ਪਾਊਡਰ ਦਾ ਐਡ ਕੀਤਾ। ਅਤੇ ਹੁਣ ਆਪਾਂ ਨੇ ਮਸਾਲੇ ਨੇ ਜਿਹੜੇ ਚੰਗੀ ਤਰ੍ਹਾਂ ਹਿਲਾ ਲੈਣੇ ਨੇ। ਅਤੇ ਹੁਣ ਜਿਹੜੀਆਂ ਆਪਾਂ ਨੇ ਸਬਜ਼ੀਆਂ ਇੱਕ ਸਾਈਡ 'ਤੇ ਧੋ ਕੇ ਰੱਖੀਆਂ ਹੋਈਆਂ ਸੀ ਉਹਨਾਂ ਨੂੰ ਵੀ ਆਪਾਂ ਨੇ ਤੜਕੇ ਦੇ ਵਿੱਚ ਐਡ ਕਰ ਦੇਣਾ। ਆਪਾਂ ਨੇ ਚੰਗੀ ਤਰ੍ਹਾਂ ਇਹਨਾਂ ਨੂੰ ਹਿਲਾ ਕੇ ਤੜਕੇ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਵੀ ਐਡ ਕਰਾਂਗੇ ਤਾਂ ਕਿ ਜਿਹੜੀਆਂ ਸਬਜ਼ੀਆਂ ਨੇ ਆਪਣੀਆਂ ਚੰਗੀ ਤਰ੍ਹਾਂ ਪੱਕ ਸਕਣ ਅਤੇ ਹਲਕੀਆਂ ਜਿਹੀਆਂ ਸੋਫਟ ਹੋ ਜਾਣ। ਬਾਕੀ ਇਹ ਜਿਹੜੀਆਂ ਇਹਦਾ ਦਾ ਪੱਕਣ ਵਾਲਾ ਪ੍ਰੋਸੈਸ ਆ, ਉਹ ਖਿਚੜੀ ਦੇ ਨਾਲ ਹੀ ਹੋ ਜਾਣਾ। ਅਤੇ ਆਪਾਂ ਨੇ ਮਸਾਲੇ ਫੁੱਲ ਜਾਣ, ਇਸ ਕਰਕੇ ਆਪਾਂ ਨੇ ਪਾਣੀ ਐਡ ਕੀਤਾ ਸੀਗਾ ਇਹਦੇ ਵਿੱਚ। ਅਤੇ ਹੁਣ ਆਪਾਂ ਨੇ ਢੱਕ ਕੇ ਰੱਖ ਦੇਣਾ ਥੋੜ੍ਹਾ ਜਿਹਾ ਚਿਰ ਪਾਣੀ ਪਾ ਕੇ। ਅਤੇ ਦੇਖੋ, ਜਿਹੜਾ ਮਸਾਲਾ ਆਪਣਾ ਰਿੱਝਣ ਲੱਗ ਗਿਆ ਅਤੇ ਸਬਜ਼ੀਆਂ ਵੀ ਜਿਹੜੀਆਂ ਆਪਣੀਆਂ 1.5 ਤੋਂ 2 ਮਿੰਟ ਨੇ ਜਿਹੜੀਆਂ ਪੱਕ ਗਈਆਂ ਨੇ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਜਿਹੜੇ ਚੌਲ ਅਤੇ ਆਪਾਂ ਨੇ ਦਾਲ ਧੋ ਕੇ ਰੱਖੀ ਹੋਈ ਆ, ਉਹ ਐਡ ਕਰ ਦੇਣੀ ਆ। ਚੌਲ ਔਰ ਆਪਾਂ ਦਾਲ ਐਡ ਕਰਕੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਹਿਲਾਵਾਂਗੇ, ਮਿਕਸ ਕਰਾਂਗੇ। ਤੇਜ਼ ਆਂਚ 'ਤੇ ਹੀ ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਵੀ 1 ਤੋਂ 2 ਸਕਿੰਟ ਆ ਜਿਹੜਾ ਰਾੜਾ ਜਿਹਾ ਲਵਾ ਲੈਣਾ ਅਤੇ ਬਾਅਦ ਵਿੱਚ ਹੀ ਆਪਾਂ ਇਹਦੇ ਵਿੱਚ ਜਿਹੜਾ ਪਾਣੀ ਆ ਉਹ ਪਾਵਾਂਗੇ। ਪਾਣੀ ਤੁਸੀਂ ਨਾਪ ਦੇ ਨਾਲ ਹੀ ਪਾਉਣਾ। ਜਿਹੜੀ ਕੌਲੀ ਦੇ ਨਾਲ ਮੈਂ ਦਾਲ ਚੌਲ ਦਾ ਨਾਪ ਲਿੱਤਾ ਸੀਗਾ ਖਿਚੜੀ ਵਾਸਤੇ, ਉਹਦੀਆਂ 3 ਕੌਲੀਆਂ ਨੇ ਜਿਹੜੀਆਂ ਮੈਂ ਪਾਣੀ ਐਡ ਕਰਤਾ। ਇਹਦੇ ਵਿੱਚ ਪਾਣੀ ਆ ਜਿਹੜਾ ਉਹ ਤੁਸੀਂ ਜੇਕਰ ਖਿਚੜੀ ਆ ਜਿਹੜੀ ਪਤਲੀ ਖਾਣਾ ਪਸੰਦ ਕਰਦੇ ਹੋ ਤਾਂ 3.5 ਕੌਲੀਆਂ ਵੀ ਤੁਸੀਂ ਐਡ ਕਰ ਸਕਦੇ ਹੋ। ਅਦਰਵਾਈਜ਼ ਇਹ ਖਿਚੜੀ ਦੇ ਹਿਸਾਬ ਨਾਲ ਜਿਹੜਾ ਪਾਣੀ ਆ ਮੈਂ ਬਿਲਕੁਲ ਸਹੀ ਮਾਤਰਾ ਦੇ ਵਿੱਚ ਪਾਇਆ ਹੈ। ਅਤੇ ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਢੱਕ ਕੇ ਪੱਕਣ ਦੇ ਲਈ ਸਲੋ ਆਂਚ ਦੇ ਉੱਤੇ ਰੱਖ ਦੇਣਾ, ਉਦੋਂ ਤੱਕ ਹੈ ਕਿ ਆਪਣਾ ਮੋਬਾਇਲ ਵੀ ਹੈ ਜਿਹੜਾ ਚਾਰਜ ਹੋ ਜਾਊਗਾ। ਅਤੇ ਹੁਣ ਦੇਖੋ, ਆਪਾਂ ਨੇ 15 ਤੋਂ 20 ਮਿੰਟ ਸਲੋ ਆਂਚ ਦੇ ਉੱਤੇ ਇਹਨੂੰ ਪਕਾ ਲਿਆ ਸੀਗਾ ਅਤੇ ਖਿਚੜੀ ਆ ਆਪਣੀ ਵਧੀਆ ਰਲ ਗਈ ਆ। ਅਤੇ ਹੁਣ ਨਾਲ ਹੀ ਆਪਾਂ ਇਹਦੇ ਵਿੱਚ ਇੱਕ ਚਮਚਾ ਜਿਹੜਾ ਦੇਸੀ ਘਿਓ ਦਾ ਐਡ ਕਰ ਦਾਂਗੇ। ਅਤੇ ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਖਿਚੜੀ ਹੈ ਜਿਹੜੀ ਬਹੁਤ ਵਧੀਆ ਬਣਦੀ ਹੈ। ਇਹਨੂੰ ਹਫਤੇ ਦੇ ਵਿੱਚ 2 ਵਾਰ ਤਾਂ ਐਟਲੀਸਟ ਡਿਨਰ ਦੇ ਵਿੱਚ ਖਾਣਾ ਹੀ ਚਾਹੀਦਾ ਹੈ। Weight loss ਦੇ ਵਿੱਚ ਵੀ ਬਹੁਤ ਗੁਣਕਾਰੀ ਹੈਗੀ ਆ ਅਤੇ ਬੱਚੇ ਵੀ ਇਹਨੂੰ ਖੁਸ਼ ਹੋ ਕੇ ਖਾ ਲੈਂਦੇ ਨੇ। ਜੇਕਰ ਆਪਾਂ ਇਹਦੇ ਵਿੱਚ ਵੈਜੀਟੇਬਲਸ ਐਡ ਕਰ ਦਿੰਦੇ ਹਾਂ ਤਾਂ ਇਹਦੇ ਜਿਹੜੇ ਪ੍ਰੋਟੀਨ ਦੇ, ਫਾਈਬਰ ਦੇ ਤੱਤ ਨੇ, ਉਹ ਹੋਰ ਵੀ ਵੱਧ ਜਾਂਦੇ ਨੇ। ਅਤੇ ਨਾਲ ਹੁਣ ਆਪਣੀ ਖਿਚੜੀ ਆ ਜਿਹੜੀ ਪੱਕ ਗਈ ਆ ਅਤੇ ਹੁਣ ਆਪਾਂ ਨੇ ਇਹਦੇ ਵਿੱਚ ਧਨੀਆ ਐਡ ਕਰ ਦਿੱਤਾ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦੇਣ ਤਾਂ ਕਿ ਮੇਰੇ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਹੈ ਜਿਹੜੀ ਤੁਹਾਨੂੰ ਪਹਿਲਾਂ ਮਿਲ ਸਕੇ। ਅਤੇ ਮੇਰੀ Khichdi ਦੀ recipe ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।